ਮੈਂ ਘਰ ਬਣਾਇਆ ਕੱਚ ਦਾ, ਕਿਉਂ ਪੱਥਰਾਂ ਦੇ ਸ਼ਹਿਰ ਵਿੱਚ, ਸੂਰਜ ਵੀ ਡੁੱਬਿਆ ਸੱਚ ਦਾ ਉਸ ਖੰਡਰਾਂ ਦੇ ਸ਼ਹਿਰ ਵਿੱਚ। ਕਰਨਾ ਬਚਾਅ ਜੇ ਆਪਣਾ ਤਾਂ ਦੇਰ ਨਾ ਲਾਵੋ ਤੁਸੀਂ, ਕਰਨਾ ਬਚਾਅ ਜੇ ਆਪਣਾ ਤਾਂ ਦੇਰ ਨਾ ਲਾਵੋ ਤੁਸੀਂ, ਕੋਈ ਨਾ ਕਰਦਾ ਰਹਿਮ ਹੈ ਹੁਣ ਖੰਜਰਾਂ ਦੇ ਸ਼ਹਿਰ ਵਿੱਚ। ਮੁਖੜੇ ਤੇ ਉਸ ਦੇ ਰਾਮ ਸੀ, ਹੱਥਾਂ ਦੇ ਵਿੱਚ ਵੀ ਤੇਗ ਸੀ, ਮਿਲਿਆ ਨਾ ਕੋਈ ਦੇਵਤਾ ਫਿਰ ਮੰਦਰਾਂ ਦੇ ਸ਼ਹਿਰ ਵਿੱਚ। ਉਂਝ ਤਾਂ ਮੈਂ ਕਾਲੇ ਕਰ ਲਏ ਕਿੰਨੇ ਹੀ ਚਿੱਟੇ ਜੋ ਸਫ਼ੇ, ਸਾਨੂੰ ਨਾ ਕੋਈ ਜਾਣਦਾ ਇਸ ਰਹਿਬਰਾਂ ਦੇ ਸ਼ਹਿਰ ਵਿੱਚ। ਸੰਨਾਟਿਆਂ ਦੇ ਢੇਰ ਢੋਂਦੀ ਤੇ ਵਿਚਾਰੀ ਜਾਗਦੀ, ਕਾਲੀ ਹਨੇਰੀ ਰਾਤ ਸੀ ਉਸ ਜੁਗਨੂਆਂ ਦੇ ਸ਼ਹਿਰ ਵਿੱਚ। ਉਹ ਹਰ ਕੁੜੀ ਦੇ ਜਿਸਮ ਨੂੰ ਅੱਖਾਂ ਦੇ ਰਾਹੀਂ ਤੋਲਦੇ, ਭੁੱਲ ਕੇ ਨਾ ਜਾਵੀਂ ਕਿਧਰੇ ਨਕਲੀ ਮਜਨੂਆਂ ਦੇ ਸ਼ਹਿਰ ਵਿੱਚ, ਭੁੱਲ ਕੇ ਨਾ ਜਾਵੀਂ ਕਿਧਰੇ ਨਕਲੀ ਮਜਨੂਆਂ ਦੇ ਸ਼ਹਿਰ ਵਿੱਚ।